ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਅੱਜ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ 4 ਨਵੰਬਰ ਤੇ 5 ਨਵੰਬਰ ਦੀ, ਕਿਉਂਕਿ ਇਹ 2 ਦਿਨ ਨੇ ਇਹਨਾਂ ਵਿੱਚ ਮੀਂਹ ਦਾ ਅਸਰ ਪੰਜਾਬ ਦੇ ਉੱਪਰ ਦੇਖਣ ਨੂੰ ਮਿਲੇਗਾ। ਕਿਹੜੇ ਇਲਾਕੇ ਹੋਣਗੇ, ਕਿਹੜੇ ਕਿਸਾਨਾਂ ਨੂੰ ਥੋੜ੍ਹੀ ਜਿਹੀ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਮੇਨ ਜਿਹੜੀ ਸਾਡਾ ਮੋਟਿਵ ਇਸ ਵੀਡੀਓ ਬਣਾਉਣ ਦਾ ਉਹ ਕਿਸਾਨਾਂ ਦੇ ਪੱਖ ਤੋਂ ਹੈ, ਕਿਉਂਕਿ ਕਿਸਾਨ ਜਿਹੜੇ ਨੇ ਉਹ ਖੱਜਲ ਹੋ ਰਹੇ ਨੇ। ਕਿਉਂਕਿ ਕਈ ਕਿਸਾਨ ਕਹਿਣਗੇ ਅਗਰ ਕਿਸੇ ਇਲਾਕੇ ਵਿੱਚ ਮੀਂਹ ਨਾ ਹੋਇਆ ਤਾਂ ਤੁਸੀਂ ਸਾਡੇ ਖੇਤ ਦੀ ਗਿੱਲ ਮਰਵਾ ਦਿੱਤੀ, ਤੁਸੀਂ ਸਾਨੂੰ ਰੋਕ ਦਿੱਤਾ ਕਣਕ ਬੀਜਣ ਤੋਂ ਅਤੇ ਸਾਡਾ ਖੇਤ ਸੁੱਕ ਗਿਆ। ਅਤੇ ਦੂਜੇ ਪਾਸੇ ਅਗਰ ਕਿਸੇ ਦਾ ਮੀਂਹ ਅਸੀਂ ਨਹੀਂ ਦੱਸਿਆ ਵੀ ਤੁਹਾਡੇ ਇਲਾਕੇ 'ਚ ਨਹੀਂ ਹੋਣਾ ਜਾਂ ਫਿਰ ਉੱਥੇ ਹੋ ਗਿਆ, ਤਾਂ ਫਿਰ ਉਹ ਕਹਿਣਗੇ ਵੀ ਤੁਸੀਂ ਸਾਨੂੰ ਦੱਸਿਆ ਸਾਡੇ ਇਲਾਕੇ 'ਚ ਮੀਂਹ ਨਹੀਂ ਪੈਣਾ, ਪਰ ਸਾਡੇ ਇਲਾਕੇ 'ਚ ਮੀਂਹ ਪੈ ਗਿਆ, ਸਾਡੀ ਫਸਲ ਬਰਬਾਦ ਹੋ ਗਈ। ਤਾਂ ਹੁਣ ਮੈਂ ਕੋਸ਼ਿਸ਼ ਕਰਾਂਗੇ ਘੱਟੋ ਘੱਟ ਜ਼ਿਲ੍ਹਿਆਂ ਦੇ ਨਾਮ ਲੈ ਕੇ ਕਲੀਅਰ ਕਰ ਦੇਵਾਂ ਕਿ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ। ਫਿਲਹਾਲ ਪੰਜਾਬ ਦਾ ਮੌਸਮ ਦੇਖਿਆ ਜਾਵੇ ਤਾਂ ਮੌਸਮ ਸਾਫ਼ ਹੈ। ਪੱਛਮੀ ਸਿਸਟਮ ਜੰਮੂ ਤੋਂ ਲੇਹ ਵੱਲ ਹੁਣ ਕੂਚ ਕਰਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ 'ਚ ਫਿਲਹਾਲ ਮੌਸਮ ਦੇ ਕੀ ਹਾਲਾਤ ਨੇ, ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ। ਚੈਨਲ 'ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਪਹਿਲਾਂ ਵਾਂਗ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ, ਨਾਲ ਦੀ ਨਾਲ ਹਾਈਪ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਸਾਂਝੀ ਕਰ ਸਕੀਏ। ਗੱਲ ਕਰੀਏ ਸਿਸਟਮ ਦੀ, ਇਹ ਸਿਸਟਮ ਹੌਲੀ ਹੌਲੀ ਇਸ ਤਰੀਕੇ ਨਾਲ ਪੰਜਾਬ ਵੱਲ ਕੂਚ ਕਰੇਗਾ, ਜਿਹੜਾ ਕਿ ਮੇਨ ਤੌਰ ਤੇ ਮਾਝੇ ਅਤੇ ਦੁਆਬੇ ਦੇ ਇਲਾਕੇ ਨੂੰ ਪ੍ਰਭਾਵਿਤ ਕਰੇਗਾ। ਕਿਹੜੇ ਕਿਹੜੇ ਇਲਾਕੇ ਹੋਣਗੇ, ਅਗਰ ਮੈਂ ਤੁਹਾਨੂੰ ਜ਼ਿਲ੍ਹਿਆਂ ਵਾਈਜ਼ ਦੱਸ ਸਕਾਂ ਤਾਂ ਮੌਸਮ ਵਿਭਾਗ ਦਾ ਅਲਰਟ ਸਾਡੇ ਤੱਕ ਪਹੁੰਚ ਗਿਆ ਹੈ ਜੀ। 4 ਅਤੇ 5 ਨਵੰਬਰ ਦੀ ਅਗਰ ਗੱਲ ਕਰੀਏ ਤਾਂ ਮੌਸਮ ਦਾ ਸਿਸਟਮ ਜੋ ਫਿਲਹਾਲ ਤਾਜ਼ਾ ਪਹੁੰਚਿਆ ਉਹਦੇ ਵਿੱਚ ਇਹ ਇਲਾਕਾ ਤੇ ਇਹ ਵਾਲਾ ਇਲਾਕਾ 5 ਤਰੀਕ ਨੂੰ। ਮੇਨ ਗੱਲ ਕੀ ਹੈ, 4 ਤਰੀਕ ਨੂੰ ਇਸ ਕਰਕੇ ਹੈ ਕਿਉਂਕਿ ਜਿਹੜਾ ਮੀਂਹ ਸਟਾਰਟ ਹੋਣ ਦੀ ਉਮੀਦ ਹੈ ਪੰਜਾਬ ਦੇ ਵਿੱਚ ਉਹ ਰਾਤ 10 ਵਜੇ ਤੋਂ ਲੈ ਕੇ 11 ਵਜੇ ਦੇ ਵਿਚਕਾਰ ਹੈ ਅਤੇ 5 ਤਰੀਕ ਇਹ ਤੜਕੇ ਸਵੇਰੇ ਤੱਕ ਮੀਂਹ ਖਤਮ ਹੋ ਜਾਵੇਗਾ, ਯਾਨੀ ਕਿ ਰਾਤ ਨੂੰ 12 ਵਜਣ ਸਾਰ ਜਦੋਂ ਡੇਟ ਚੇਂਜ ਹੋਵੇਗੀ ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਇਹਦਾ ਅਸਰ ਦੇਖਣ ਨੂੰ ਮਿਲੇਗਾ। ਅਗਰ ਅੱਜ ਰਾਤ ਦੀ ਗੱਲ ਕਰੀਏ, 11 ਯਾਨੀ ਕਿ 4 ਤਰੀਕ ਰਾਤ ਦੀ ਗੱਲ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਅਸਰ ਹੈ, ਪਰ ਨਾਲ ਦੀ ਨਾਲ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ ਅਤੇ ਰੂਪਨਗਰ ਦਾ ਉੱਪਰਲਾ ਹਿੱਸਾ ਜੋ ਕਿ ਨੰਗਲ ਤੱਕ ਹੈ, ਇੱਥੇ ਤੱਕ ਵੀ ਇਸ ਦੀ ਮਾਰ ਜਿਹੜੀ ਰਾਤ 11 ਵਜੇ ਤੋਂ ਲੈ ਕੇ 1 ਵਜੇ ਤੱਕ ਪੈਂਦੀ ਦਿਖਾਈ ਦੇ ਰਹੀ ਹੈ। 1 ਵਜੇ ਤੋਂ ਬਾਅਦ ਇਹ ਸਿਸਟਮ ਥੋੜ੍ਹਾ ਜਿਹਾ ਰੂਪ ਤਕੜੇ ਰੂਪ ਵਿੱਚ ਧਾਰਦਾ ਦਿਖਾਈ ਦੇ ਰਿਹਾ ਜੀ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ, ਰੂਪਨਗਰ ਤੋਂ ਨਾਲ ਦੀ ਨਾਲ ਇਹ ਸਿਸਟਮ ਦਾ ਅਸਰ ਲੁਧਿਆਣੇ ਵਿੱਚ ਵੀ ਦੇਖਣ ਨੂੰ ਮਿਲੂਗਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਮੋਗੇ ਵਿੱਚ, ਥੋੜ੍ਹਾ ਜਿਹਾ ਤਰਨਤਾਰਨ ਵਿੱਚ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ, ਸੰਗਰੂਰ ਦੇ ਇਲਾਕੇ ਤੱਕ ਵੀ ਇਹ ਸਿਸਟਮ ਜਾ ਸਕਦਾ, ਕਿਉਂਕਿ ਜਿਹੜੇ ਇਹ ਇਲਾਕੇ ਵਿੱਚ ਸਿਸਟਮ ਇਸ ਤਰ੍ਹਾਂ ਜਾਣਾ ਹੈ ਇਹ ਥੋੜ੍ਹਾ ਜਿਹਾ ਮਤਲਬ 1-2 ਘੰਟੇ ਵਿੱਚ ਇਸ ਨੇ ਖਤਮ ਹੋ ਜਾਣਾ। ਜਿਹੜੇ ਇਹ ਵਾਲੇ ਇਲਾਕੇ ਨੇ ਇਹਨਾਂ ਵਿੱਚ ਇਹ ਸਿਸਟਮ 2 ਤੋਂ 3 ਘੰਟੇ ਜਾਂ 3 ਘੰਟੇ ਤੋਂ ਜ਼ਿਆਦਾ ਰਹਿ ਸਕਦਾ, ਇਸ ਕਰਕੇ ਇਹਨਾਂ ਇਲਾਕੇ 'ਚ ਅਲਰਟ ਜ਼ਿਆਦਾ ਜਾਰੀ ਕੀਤਾ ਗਿਆ। ਪਰ ਜਿਹੜੀ ਹੇਠਲੇ ਵਾਲੀ ਬੈਲਟ ਹੈ, ਅਗਰ ਮੈਂ ਤੁਹਾਨੂੰ ਦੱਸ ਸਕਾਂ, ਇਹ ਵਾਲੀ ਬੈਲਟ ਜਿਹੜੀ ਹੈ ਇਹਦੇ ਵਿੱਚ ਇਸ ਦਾ ਅਸਰ ਜਿਹੜਾ ਉਹ ਲਗਭਗ 1 ਤੋਂ 2 ਘੰਟੇ ਤੱਕ ਰਹੇਗਾ, ਜਿਸ ਦੇ ਕਾਰਨ ਇਹਨਾਂ ਇਲਾਕਿਆਂ 'ਚ ਅਲਰਟ ਨਹੀਂ ਜਾਰੀ ਹੋਇਆ। ਪਰ ਇਹਨਾਂ ਇਲਾਕਿਆਂ ਵਿੱਚ ਇੱਕਦਮ ਛਰਾਟਾ ਪਵੇਗਾ ਤਾਂ ਕਿਣਮਣ ਕਣੀ ਹੋਣ ਦੇ ਚਾਂਸ ਨੇ।
ਜਿਹੜੇ ਕਿਸਾਨਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਉਹ ਜ਼ਿਲ੍ਹੇ ਨੇ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ। ਇਹਨਾਂ ਇਲਾਕਿਆਂ ਵਿੱਚ ਨਾ ਮਾਤਰ ਦੇ ਬਰਾਬਰ ਸਿਸਟਮ ਦੇਖਣ ਨੂੰ ਮਿਲੂਗਾ। ਅੱਜ ਅਗਰ ਗੱਲ ਕੀਤੀ ਜਾਵੇ ਤਾਂ ਹਵਾਵਾਂ ਜਿਹੜੀਆਂ ਨੇ ਉਹ ਦੱਖਣ ਪੂਰਬੀ ਇਲਾਕੇ ਤੋਂ ਇਸ ਤਰੀਕੇ ਨਾਲ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਹਵਾ ਦੇ ਵਿੱਚ ਠੰਡ ਆ ਚੁੱਕੀ ਹੈ ਅਤੇ ਹੁਣ ਇੱਕ ਚੰਗੀ ਗੱਲ ਇਹ ਹੈ ਕਿ 5 ਤਰੀਕ ਨੂੰ ਜਦੋਂ ਇਹ ਮੀਂਹ ਦੇ ਹਾਲਾਤ ਬਣਨਗੇ ਤਾਂ ਉਸ ਤੋਂ ਬਾਅਦ ਅਚਾਨਕ ਤਾਪਮਾਨ ਗਿਰੇਗਾ, ਪਹਾੜਾਂ ਵਿੱਚ ਬਰਫ਼ਬਾਰੀ ਪੈਣੀ ਸ਼ੁਰੂ ਹੋ ਜਾਵੇਗੀ, ਜੋ ਕਿ ਕਿਸਾਨਾਂ ਦੇ ਲਈ ਕਣਕ ਬੀਜਣ ਦੇ ਲਈ ਬਹੁਤ ਅਨੁਕੂਲ ਸਮਾਂ ਬਣਦਾ ਹੋਇਆ ਦਿਖਾਈ ਦੇ ਰਿਹਾ। ਅਗਰ ਤੁਹਾਡੇ ਇਲਾਕੇ ਵਿੱਚ ਅੱਜ ਤੁਸੀਂ ਵੇਟ ਵੀ ਕਰ ਲਓਗੇ ਕੱਲ੍ਹ ਤੱਕ ਦੀ, ਤਾਂ ਕੋਈ ਮੋਇਸਚਰ ਇੰਨਾ ਜ਼ਿਆਦਾ ਕਣਕ ਦਾ ਨਹੀਂ ਘਟਣ ਲੱਗਿਆ। ਤੁਸੀਂ ਵੇਟ ਕਰ ਲਓ, ਅਗਰ ਕਿਣਮਣ ਕਣੀ ਹੁੰਦੀ ਹੈ ਤਾਂ 2-3 ਦਿਨ ਲੇਟ ਬੀਜ ਲਿਓ, ਅਗਰ ਨਹੀਂ ਹੁੰਦੀ ਹੈ ਤਾਂ ਕੱਲ੍ਹ ਸਵੇਰੇ ਤੱਕ ਤੁਸੀਂ ਕਣਕ ਦੀ ਤਿਆਰੀ ਕਰ ਸਕਦੇ ਹੋ। ਵੈਸੇ ਵੀ ਕੱਲ੍ਹ ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ, ਰੱਬ ਦਾ ਨਾਮ ਲਈਏ, ਵਾਹਿਗੁਰੂ ਦਾ ਨਾਮ ਲਈਏ, ਗੁਰੂ ਨਾਨਕ ਦੇਵ ਜੀ ਨੂੰ ਧਿਆਈਏ ਤੇ ਉਹ ਸਭ ਕੁਝ ਸਹੀ ਕਰਨਗੇ। ਬਾਕੀ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਸ਼ਾਮ ਨੂੰ ਜਾਂ ਦੁਪਹਿਰ ਨੂੰ ਅਗਲੀ ਅਪਡੇਟ ਦੇ ਨਾਲ, ਕਿਉਂਕਿ ਅੱਜ ਤੁਹਾਨੂੰ ਮੈਂ 3-4 ਵਾਰੀ ਅਪਡੇਟ ਦਵਾਂਗਾ ਕਿ ਕਿਹੜੇ ਕਿਹੜੇ ਇਲਾਕੇ 'ਚ ਸਿਸਟਮ ਪਹੁੰਚਿਆ ਤੇ ਕਦੋਂ ਕਦੋਂ ਕੀ ਕੀ ਹਾਲਾਤ ਬਣ ਰਹੇ ਨੇ। ਇਸ ਕਰਕੇ ਅੱਜ ਪੇਜ ਨੂੰ, ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ।